ਜੀ, ਅਸੀਂ ਪਿੰਡ ਬਾਬਾ ਜੀਵਨ ਸਿੰਘ ਨਗਰ ਦੀ ਪੰਚਾਇਤ ਵੱਲੋਂ ਅਸੀਂ ਤਿੰਨ ਪੰਚਾਇਤਾਂ ਅੱਜ ਇਕੱਠੀਆਂ ਹੋਈਆਂ। ਸਾਡਾ ਰੋਸ ਸਰਕਾਰ ਨੂੰ ਇਹੀ ਆ ਵੀ ਪਿਛਲੇ 70 ਸਾਲਾਂ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਅੱਜ ਸਰਕਾਰ ਸਾਨੂੰ ਕਹਿ ਰਹੀ ਹੈ ਵੀ ਤੁਸੀਂ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਬੈਠੇ ਹੋ, ਤੁਹਾਡੇ ਇੱਥੇ ਅਸੀਂ ਜੋ ਵੀ ਆਵਾਸ ਯੋਜਨਾ ਦੀ ਸਕੀਮ ਆ ਸਰਕਾਰੀ ਸੈਂਟਰ ਦੇ ਤਹਿਤ ਤੋਂ ਅਸੀਂ ਤੁਹਾਨੂੰ ਨਹੀਂ ਦੇਵਾਂਗੇ। ਵੀ ਤੁਹਾਡਾ ਜਿਹੜਾ ਇੱਥੇ ਜੋ ਵੀ ਜ਼ਮੀਨਾਂ ਹੈਗੀਆਂ ਵੀ ਸਾਡੀਆਂ, ਇਹ ਨਾ ਤਾਂ ਸ਼ਾਮਲਾਟ 'ਚ ਬੈਠੇ ਆ, ਨਾ ਅਸੀਂ ਇੱਥੇ ਵਕਫ ਬੋਰਡ 'ਚ ਬੈਠੇ ਆ। ਸਾਡੀ ਇਹ ਗਰਦੌਰੀ ਵਾਲੀਆਂ ਜ਼ਮੀਨਾਂ, ਸਾਰੇ ਲੋਕਾਂ ਨੇ ਇੱਥੇ ਖਰੀਦ ਕੇ ਜ਼ਮੀਨਾਂ ਬੈਠੇ ਆ। ਵੀ ਅਸੀਂ ਐ ਨਹੀਂ ਹੈਗਾ ਵੀ ਅਸੀਂ ਧੱਕੇ ਨਾਲ ਇੱਥੇ ਕਬਜ਼ੇ ਕੀਤੇ ਹੋਏ ਆ। ਤੇ ਸਾਨੂੰ ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡੇ ਜਿਹੜੇ ਰੋਡ ਆ ਇਹ ਬਣਾਏ ਜਾਣ। ਪਿਛਲੇ ਅਸੀਂ 4 ਸਾਲਾਂ ਤੋਂ ਪਰੇਸ਼ਾਨ ਆ, ਸਾਡਾ ਰੋਡ ਤੱਕ ਨਹੀਂ ਬਣਾਉਣ ਆ ਰਹੇ ਹੈਗੇ। PWD ਦੇ ਅੰਡਰ 'ਚ ਅਸੀਂ ਚਿੱਠੀਆਂ ਦੇ ਦੇ ਕੇ ਥੱਕ ਗਏ ਹੈਗੇ ਆ। ਸਾਨੂੰ ਹੁਣ ਆਵਾਸ ਯੋਜਨਾ ਸਕੀਮ ਤੋਂ ਵੀ ਡੀਸੀ ਸਾਹਿਬ ਨੇ ਮਨਾ ਕਰਤਾ ਵੀ ਤੁਸੀਂ ਨਹੀਂ ਲੈ ਸਕਦੇ। ਸਾਡੇ ਇੱਥੇ 98% ਐਸਸੀ ਆਬਾਦੀ ਹੈ, ਗਰੀਬ ਭਾਈਚਾਰਾ ਰਹਿੰਦਾ ਹੈਗਾ। ਤਾਂ ਅਸੀਂ ਜੇ ਹੁਣ ਮੰਨ ਕੇ ਚਲੋ ਇਹਨਾਂ ਨੂੰ ਨਹੀਂ ਲਾਭ ਮਿਲਦਾ ਤਾਂ ਉਹ ਸਕੀਮਾਂ ਕੀ ਵੱਡੇ ਪਿੰਡਾਂ ਵਾਸਤੇ ਬਣੀਆਂ ਹੈਗੀਆਂ? ਤਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਹ ਸਕੀਮਾਂ ਦਾ ਲਾਭ ਦਿੱਤਾ ਜਾਵੇ।
ਲੈਟਰ ਕੀ ਹੈ ਜੀ ਲੈਟਰ?
ਇਹ ਲੈਟਰ ਇਹ ਹੈਗਾ, ਇਹੀ ਹੈਗਾ ਜੀ, ਅਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੋਈ ਹੈਗੀ ਆ ਵੀ ਸਾਡੀ ਇਹ ਜਿਹੜੀ ਇਹ ਸਕੀਮਾਂ ਵੀ ਸਾਨੂੰ ਦਿੱਤੀਆਂ ਜਾਣ, ਵੀ ਸਾਡੇ ਕੋਲੇ ਟਾਈਮ ਘੱਟ ਹੈਗਾ, ਅੱਜ 16 ਤਰੀਕ ਹੋ ਗਈ ਹੈਗੀ ਆ, 31 ਤਰੀਕ ਤੱਕ ਇਹ ਸਕੀਮਾਂ ਜੇ ਅਸੀਂ ਮੰਨ ਕੇ ਚੱਲੋ ਵੀ ਅਸੀਂ ਨਾ ਭਰੀਆਂ, ਸਾਡੇ ਇੱਥੇ ਤੁਸੀਂ ਘਰਾਂ ਦਾ ਹਾਲ ਦੇਖਿਓ, ਸਾਡੇ ਗਲੀਆਂ ਦਾ ਹਾਲ ਦੇਖਿਓ, ਵੀ ਸਾਨੂੰ ਜੇ ਸਕੀਮ ਨਾ ਆਈ ਤਾਂ ਸਾਡੇ ਪਿੰਡ ਮਤਲਬ ਵੀ ਬਹੁਤ ਜ਼ਿਆਦਾ ਮਤਲਬ ਵੀ ਇੰਨਾ ਨੀਚੇ ਹੈਗਾ ਵੀ ਲੋਕ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਵੀ 98% ਇੱਥੇ ਐਸਸੀ ਭਾਈਚਾਰਾ ਬੈਠਾ। ਵੀ ਸਾਨੂੰ ਇਹੀ ਮੰਗ ਕਰਦੇ ਵੀ ਸਾਨੂੰ ਇਹ ਸਕੀਮ ਦਾ ਲਾਭ ਦਿੱਤਾ ਜਾਵੇ।
ਕਿੰਨੇ ਕੁ ਘਰ ਨੇ ਜੀ ਇਹ ਇਲਾਕੇ ਵਿੱਚ?
ਹਾਂਜੀ,
ਘਰ ਕਿੰਨੇ ਕੁ ਨੇ ਜੇ ਗੱਲ ਕਰੀਏ ਤਾਂ ਇਲਾਕੇ ਵਿੱਚ?
ਘਰ ਤਾਂ ਤੁਸੀਂ ਮੰਨ ਕੇ ਚੱਲੋ ਇੱਥੇ ਜੇ ਸਾਰੀ ਆਬਾਦੀ ਦੀ ਗੱਲ ਕਰੀਏ 12-15 ਹਜ਼ਾਰ ਦੀ ਆਬਾਦੀ ਆ ਸਾਡੇ ਤਿੰਨੇ ਪੰਚਾਇਤਾਂ ਦੀ, ਤਾਂ ਜੇ ਤੁਸੀਂ ਲਾਓ ਵੀ ਇੱਥੇ 50% ਘਰ ਤੁਸੀਂ ਜਾ ਕੇ ਦੇਖੋ ਤਾਂ ਉਹ ਲਾਭ ਲੈਣ ਦੇ ਹੱਕ 'ਚ ਹੈਗੇ ਆ, ਸਾਨੂੰ ਐ ਲੱਗਦਾ।
ਅੱਛਾ, ਕਿੰਨੇ ਕੁ ਵਾਰ ਮਿਲ ਚੁੱਕੇ ਹੋ ਅਫਸਰਾਂ ਨੂੰ? ਤੁਸੀਂ ਕਹਿ ਰਹੇ ਹੋ ਅਸੀਂ ਬਾਰ-ਬਾਰ ਚਿੱਠੀਆਂ ਕੱਢੀਆਂ,
ਅਸੀਂ ਤਿੰਨ ਪੰਚਾਇਤਾਂ ਜੀ, ਦੋ ਵਾਰੀ ਮੈਂ ਡੀਸੀ ਸਾਹਿਬ ਨੂੰ ਮਿਲ ਲਿਆ, ਤਿੰਨ ਵਾਰੀ ਸਾਡੇ ਇੱਕ ਸਰਪੰਚ ਸਾਹਿਬ ਮਿਲੇ ਆ, ਵੀ ਅਸੀਂ ਪੰਜ ਚਾਰ ਵਾਰੀ ਮਿਲ ਚੁੱਕੇ ਆ ਉਹਨਾਂ ਨੂੰ।
ਕੋਈ ਹੱਲ ਨਹੀਂ ਨਿਕਲਿਆ?
ਨਹੀਂ, ਕੋਈ ਹੱਲ ਨਹੀਂ ਨਿਕਲਿਆ। ਅਸੀਂ ਪਟਵਾਰੀ ਸਾਹਿਬ ਕੋਲੇ ਜਾਂਦੇ ਆ, ਉਹ ਵੀ ਕਹਿ ਦਿੰਦੇ ਆ ਵੀ ਸਰਕਾਰ ਤੁਹਾਡੇ ਪਿੰਡ ਤੇ ਅੱਖ ਰੱਖੀ ਬੈਠੀ ਹੈ ਵੀ ਤੁਸੀਂ ਇਸ ਸੇਫ ਜ਼ੋਨ 'ਚ ਹੋ ਜਾਓ। ਇਸੇ ਗੱਲ ਕਰਕੇ ਸਾਡਾ ਰੋਸ ਹੈਗਾ ਵੀ ਸਾਨੂੰ ਐ ਡਰ ਹੈਗਾ ਵੀ ਕਿਸੇ ਕਿਸੇ ਗੱਲ ਤੋਂ ਅਸੀਂ ਪਿੱਛੇ ਨਾ ਰਹਿ ਜਾਈਏ, ਵੀ ਸਾਨੂੰ ਸਰਕਾਰ ਕਿਤੇ ਕਬਜ਼ੇ ਕਰਨ ਲੱਗ ਜਾਣ ਸਾਡੀ ਜ਼ਮੀਨਾਂ ਤੇ।
ਲਾਲ ਲਕੀਰ ਦੇ ਅੰਦਰ ਕੋਈ ਤੁਹਾਨੂੰ
ਨੋਟੀਫਿਕੇਸ਼ਨ ਕੋਈ ਨਹੀਂ ਆਇਆ ਜੀ, ਬਟ ਜਦੋਂ ਆਹ ਸਕੀਮ ਹੀ ਨਹੀਂ ਸਾਨੂੰ ਦਿੱਤੀ ਜਾ ਰਹੀ ਤਾਂ ਇਹਦਾ ਮਤਲਬ ਅਸੀਂ ਕੀ ਸਮਝੀਏ ਫਿਰ, ਐ ਵੀ ਦੱਸੋ।
ਫੰਡ ਵਗੈਰਾ ਆਏ ਹੋਏ ਆ ਥੱਲੇ ਲਾਲ ਲਕੀਰ ਵਾਲਿਆਂ ਨੂੰ ਤੁਹਾਨੂੰ ਕੋਈ ਆਇਆ ਫੰਡ ਵਗੈਰਾ?
ਨਹੀਂ, ਸਾਨੂੰ ਨਹੀਂ ਕੋਈ ਫੰਡ ਆਇਆ ਜੀ।
ਕਿਸੇ ਤਰ੍ਹਾਂ ਦਾ ਤੁਸੀਂ ਦਿੱਤਾ ਨਹੀਂ ਮੁਆਵਜ਼ਾ ਤੁਹਾਨੂੰ ਕਿਸੇ ਤਰ੍ਹਾਂ?
ਨਹੀਂ, ਕੋਈ ਨਹੀਂ ਸਾਨੂੰ ਨਾ। ਦੇਖੋ, ਜੇ ਲਾਲ ਲਕੀਰ 'ਚ ਹੋਵੇ ਤਾਂ ਸਾਡੇ ਸਕੂਲ ਬਣੇ ਆ, ਸਾਡੇ ਡਿਸਪੈਂਸਰੀਆਂ ਬਣੀਆਂ, ਸਾਡੇ ਸਾਰਾ ਕੁਝ ਹੈਗਾ ਇੱਥੇ, ਸਰਕਾਰੀ ਗ੍ਰਾਂਟਾਂ ਆਉਂਦੀਆਂ, ਸਾਡੀਆਂ ਪੰਚਾਇਤਾਂ ਬਣੀਆਂ, ਸਾਡੀਆਂ ਵੋਟਾਂ ਲੈਂਦੇ ਆ। ਫਿਰ ਅੱਜ ਜੇ ਲਾਲ ਲਕੀਰ 'ਚ ਕਾਹਤੋਂ ਕਹਿ ਰਹੀ ਹੈ ਸਰਕਾਰ ਸਾਨੂੰ?
ਲਾਲ ਲਕੀਰ ਦੀ ਰਜਿਸਟਰੀ ਕਰਨ ਨੂੰ ਕੀ ਕਹਿੰਦੇ ਆ ਵੀ?
ਸਾਡੇ ਜੀ 1300 ਕਿੱਲਾ ਜਗ੍ਹਾ ਟੋਟਲ ਜਿਹੜਾ ਸਾਨੂੰ ਅਲਾਟ ਹੋਇਆ ਸੀਗਾ 58 ਦੇ ਵਿੱਚ, ਤੇ ਉਹਦੇ ਵਿੱਚੋਂ 85 ਕਿੱਲਿਆਂ ਦੀ ਸਾਡੇ ਕੋਲੇ ਰਜਿਸਟਰੀ ਹੈਗੀ ਐ, ਨਹੀਂ ਇੱਕ ਜਗ੍ਹਾ ਤੇ ਹੈਗੀ ਆ।
ਜੀ।
ਇਸ 'ਚ 158 ਕਿੱਲੇ ਸਾਡੇ ਉਹਦੇ ਜੰਗਲਾਤ ਮਹਿਕਮੇ ਕੋਲੇ ਆ, ਚਿੜੀਆ ਘਰ ਕੋਲੇ ਹੈਗੇ ਆ। ਠੀਕ ਹੈ ਜੀ। ਬਾਕੀ ਸਾਡੀ ਸਾਰੀ ਆਬਾਦੀ ਹੈਗੀ ਆ, ਵਾਹੀਯੋਗ ਜ਼ਮੀਨ ਹੈਗੀ ਆ, ਸਾਰੇ ਲੋਕਾਂ ਕੋਲੇ ਕਾਗਜ਼ ਆ। ਇੱਕ ਵੀ ਕਾਗਜ਼ ਜੇ ਨਾ ਹੋਵੇ, ਫਿਰ ਤੁਸੀਂ ਉਸ ਤੇ ਕਬਜ਼ਾ ਕਰ ਸਕਦੇ ਹੋ। ਸਾਰੇ ਕਾਗਜ਼ੀ ਕਾਰਵਾਈ ਸਾਡੀ ਪੂਰੀ ਹੈਗੀ ਆ।
ਹੁਣ ਤੁਹਾਡਾ ਅਗਲਾ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹੀ ਹੈ, ਜੇ ਸਰਕਾਰ ਸਾਡੀ ਇਹ ਗੱਲ ਨਹੀਂ ਸੁਣੂਗੀ, ਅਸੀਂ ਰੋਡ ਜਾਮ ਕਰਾਂਗੇ, ਅਸੀਂ ਡੀਸੀ ਆਫਿਸ ਦੇ ਬਾਹਰ ਧਰਨਾ ਦੇਵਾਂਗੇ। ਸਾਡਾ ਪ੍ਰਦਰਸ਼ਨ ਇਹ ਮਹੀਨਾ ਵੀ ਚੱਲ ਸਕਦਾ, 2 ਮਹੀਨੇ ਵੀ ਚੱਲ ਸਕਦਾ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ।
ਸਾਡੀ ਇਹੀ ਮੰਗ ਆ ਜੀ, ਸਾਨੂੰ ਮਾਲਕਾਨਾ ਹੱਕ ਦਿੱਤਾ ਜਾਵੇ ਜੀ। ਸਰਕਾਰ ਮੂਹਰੇ ਸਾਡੀ ਬੇਨਤੀ ਹੈ ਜੀ।
ਕਿੰਨੇ ਕੁ ਚਿਰ ਤੋਂ ਰਹਿ ਰਹੇ ਹੋ?
ਅਸੀਂ 70 ਸਾਲਾਂ ਤੋਂ ਰਹਿ ਰਹੇ ਜੀ, ਸਾਡੇ ਵੱਡੇ ਬਜ਼ੁਰਗ ਰਹਿ ਰਹੇ ਆ ਪਹਿਲਾਂ ਇੱਥੇ। ਸਾਡੀਆਂ ਜ਼ਮੀਨਾਂ ਅਸੀਂ ਖਰੀਦ ਕੇ ਬੈਠੇ ਆ, ਸਾਡੇ ਮੀਟਰ, ਸਾਰੀਆਂ ਸਹੂਲਤਾਂ ਮਿਲਦੀਆਂ, ਬਸ ਸਾਨੂੰ ਇੱਕੋ ਹੀ ਹੱਕ ਤੋਂ ਵਾਂਝਾ ਰੱਖਿਆ ਜਾ ਰਿਹਾ ਜੀ। ਸਾਡਾ ਰਜਿਸਟਰੀਆਂ ਹੋ ਜਾਣ। ਸਾਡੀ ਸਰਕਾਰ ਅੱਗੇ ਇਹੀ ਮੰਗ ਆ ਜੀ, ਸਾਡੀਆਂ ਰਜਿਸਟਰੀਆਂ ਹੋ ਜਾਣ।
ਅੱਛਾ, ਮਿਲੇ ਹੋ ਅਫਸਰਾਂ ਨੂੰ ਕਦੇ ਜਾ ਕੇ, ਕੋਈ ਗੱਲ ਹੋਈ ਹੋਵੇ ਅਫਸਰਾਂ ਨਾਲ?
ਹਾਂਜੀ, ਕਈ ਵਾਰੀ ਮਿਲੇ ਆ ਅਸੀਂ।
ਕੋਈ ਹੱਲ ਨਹੀਂ?
ਉਹ ਲਾਰੇ ਲਾਈ ਜਾਂਦੇ ਆ ਜੀ।